ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂਜੀ, ਬਹੁਤ ਵਧੀਆ ਜੀ।
ਭਾਜੀ, ਤੁਹਾਡੀ ਪਹਿਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਆਡੀਅੰਸ ਨੇ, ਤੇ ਅੱਜ ਫੇਰ ਇੱਕ ਵਾਰੀ ਤੁਹਾਡੇ ਕੋਲ ਅਸੀਂ ਆਏ ਆ। ਤੇ ਗਾਨਾ ਤੇ ਰਾਣਾ ਵੀਰ ਆ ਜੀ, ਦੋ ਭਰਾਵਾਂ ਦੀ ਜੋੜੀ ਆ ਜਿਹੜੀ ਕੈਟਰਸ ਦੀ ਦੁਨੀਆ ਤੇ ਗੁਰਦਾਸਪੁਰ ਜ਼ਿਲ੍ਹਾ ਕੇ ਹੁਣ ਭਾਜੀ ਤੁਸੀਂ ਸਾਰੇ ਬੰਨੇ ਛਾਏ ਪਏ ਜੇ ਮਹਾਰਾਜ। ਨਾ ਦਾ ਕੀ ਤੁਸੀਂ ਕੈਟਰਿੰਗ ਦੇ ਵਿੱਚ ਦਿੰਦੇ ਜੇ ਵੀ ਜਿਹਨੂੰ ਮਰਜ਼ੀ ਪੁੱਛ ਲਓ, ਉਹ ਤੁਹਾਡੇ ਬਾਰੇ ਕਹਿੰਦਾ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਕੀ ਇਦਾਂ ਦਾ ਤੁਸੀਂ ਦਿੰਦੇ ਜੇ?
ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਪਹਿਲੀ ਗੱਲ ਤੇ ਉਹ ਨਹੀਂ ਕਰਦੇ। ਵੀ ਕੈਟਰਿੰਗ ਤੋਂ ਲੋਕ ਡਰੇ ਪਏ ਅੱਜ ਕੱਲ੍ਹ, ਡਰੇ ਪਏ ਆ ਇਸ ਕਰਕੇ ਵੀ ਪਤਾ ਨਹੀਂ ਕੀ ਖਵਾ ਦੇਣਾ ਨੇ ਕੈਟਰਿੰਗ ਵਾਲੇ। ਆਪਣਾ ਸਿਲਸਿਲਾ ਇਦਾਂ ਦਾ ਵਾ ਵੀ ਚੀਜ਼ ਕਿਸੇ ਨੂੰ ਮਾੜੀ ਨਹੀਂ ਦੇਣੀ ਆਪਣੀ। ਇੱਕ ਬੰਦਾ ਜਿਹੜਾ ਕੈਟਰਿੰਗ ਸਾਡੇ ਨਾਲ ਕਰਦਾ ਨਾ, ਸ਼ਾਮ ਨੂੰ ਆਣ ਕੇ ਆਪਣਾ ਕਮਰਾ ਚੈੱਕ ਕਰ ਲੇ ਆਣ ਕੇ।
ਅੱਛਾ।
ਸਟੋਰ ਚੈੱਕ ਕਰ ਲੇ, ਸਟੋਰ ਵੇਖ ਲੇ ਆਣ ਕੇ, ਉਹਦੇ ਵਿੱਚ ਤੇਲ ਵੇਖ ਲੇ ਆਪਣਾ, ਚੈੱਕ ਕਰ ਲੇ, ਸੜਿਆ ਗਲਿਆ ਰਿਫਾਈਂਡ ਨਹੀਂ ਕੋਈ ਵੀ ਹੁੰਦਾ, ਸਾਰਾ ਓਰੀਜਨਲ ਚੀਜ਼ ਹੋਊਗੀ, ਕੰਪਨੀ ਦਾ ਸਮਾਨ ਹੋਊ ਸਾਰਾ।
ਤੇ ਮੇਨ ਇੱਕ ਚੀਜ਼ ਹੋਰ ਆਪਣਾ ਵੀ ਜਿੱਦਾਂ ਲੋਕ ਕਹਿੰਦੇ ਆ ਵੀ ਜਿੱਦਾਂ ਕੈਟਰਸ ਵਾ, ਅੱਜ ਦਾ ਵਿਆਹ ਜਿੱਦਾਂ ਭੁਗਤਾਇਆ, ਅੱਜ ਦੀ ਮਠਿਆਈ ਤੁਸੀਂ ਅਗਲੇ ਵਿਆਹ 'ਚ ਵਰਤ ਦਿੰਦੇ ਜੇ, ਤੇ ਇਹ ਗੱਲ ਵੀ ਕਾਫੀ ਆਪਣਾ ਲੋਕ ਕਹਿੰਦੇ ਆ ਨਾ, ਇਹ ਚੀਜ਼ ਤੋਂ ਵੀ ਡਰਦੇ ਆ ਆਪਣਾ ਇਹ।
ਸਮਾਨ ਸਾਰਾ ਰੋਜ਼ ਫਰੈਸ਼ ਮਿਲੂਗਾ ਆਪਾਂ ਨੂੰ, ਠੀਕ ਹੈ ਜੀ। ਜਿੰਨੀਆਂ ਸਬਜ਼ੀਆਂ ਵੱਧ ਜਾਂਦੀਆਂ ਨਾ ਆਪਣੀਆਂ, ਉਹ ਘਰ ਵਾਲੇ ਨੂੰ ਅਸੀਂ ਸ਼ਾਮ ਨੂੰ ਪੈਕ ਕਰ ਦਈਦੀਆਂ। ਇੱਕ ਤੇ ਘਰ ਵਾਲੇ ਦਾ 20-25 ਹਜ਼ਾਰ ਰੁਪਇਆ ਬਚ ਜਾਂਦਾ, ਇੱਕ ਜਿਹੜਾ ਸਾਡਾ ਵਾ ਸਮਾਨ, ਉਹ ਹੋਟਲ ਵਾਲੇ ਤੁਹਾਨੂੰ ਪਤਾ ਜਿੰਨਾ ਕੈਟਰਿੰਗ ਕਰਨੀ ਹੋਟਲ ਵਾਲਿਆਂ, ਉਹ ਸਾਰਾ ਸਮਾਨ ਆਪਣਾ ਵਰਤਦੇ ਆ ਜਾ ਕੇ, ਅਗਲੇ ਦਿਨ ਉਹੀ ਕਰਤਾ ਪਤੀਲੇ ਵਿੱਚ ਪਾ ਕੇ, ਫਿਰ ਕੈਟਰਿੰਗ ਨੇ ਗਰਮ ਕਰਤਾ।
ਅੱਛਾ।
ਨਾ ਜੀ ਨਾ।
ਮੇਨ ਤੁਸੀਂ ਤੇ ਨਹੀਂ ਨਾ ਵਰਤਦੇ ਇਹ ਚੀਜ਼?
ਸ਼ਾਮਾਂ ਨੂੰ ਸਾਰਾ ਸਮਾਨ ਪੈਕ ਕਰ ਦਈਦਾ ਘਰ ਵਾਲੇ ਨੂੰ।
ਅੱਛਾ, ਜਿਹੜਾ ਮੇਨ ਜਿੰਨਾ ਵੀ ਸਮਾਨ ਵਧਿਆ ਵਾ, ਉਹ ਸਾਰਾ ਘਰ ਵਾਲਿਆਂ ਨੂੰ ਦੇ ਦੇਣਾ।
ਸਾਰਾ ਘਰ ਵਾਲੇ ਘਰ ਵਾਲੇ ਦਾ। ਤੇ ਇੱਕ ਤੇ ਗਾਹਕ ਖੁਸ਼ ਹੋ ਜਾਂਦਾ ਜੀ।
ਅੱਛਾ।
ਹਾਂ, ਇੱਕ ਸਾਡਾ ਬਚ ਜਾਂਦਾ ਵੀ ਨਾਂ ਨਹੀਂ ਖਰਾਬ ਹੁੰਦਾ ਕੈਟਰਿੰਗ ਦਾ। ਅੱਛਾ। ਵੀ ਸਮਾਨ ਗਲਤ ਮਲਤ ਪਾਉਣ ਡਏ ਆ ਜੀ, ਸਮਾਨ ਸਾਰਾ ਘਰ ਵਾਲਿਆਂ ਨੂੰ ਦੇਈਦਾ ਵਾਪਸ। ਅੱਜ ਭਾਜੀ 500 ਬੰਦੇ ਦੀ ਕੈਟਰਿੰਗ ਆਪਣੀ।
ਅੱਛਾ।
ਹਾਂਜੀ।
ਤੇ ਇਹਦੇ ਨਾਲ ਤੁਸੀਂ ਆਪਣਾ ਬਹਿਰੇ ਕਿੰਨੇ ਦਿੰਦੇ ਜੇ?
ਬਹਿਰੇ 500 ਮਗਰ ਆਪਾਂ ਕੋਈ ਲਗਭਗ 50 ਬਹਿਰੇ ਦੇਵਾਂਗੇ ਜੀ।
ਅੱਛਾ, 50 ਬਹਿਰੇ।
ਹਾਂਜੀ, ਹਾਂਜੀ।
ਤੇ 50 ਬਹਿਰੇ ਪੂਰੇ ਐ ਵਰਦੀਆਂ ਦੇ ਵਿੱਚ ਆ ਕਿ ਜਾਂ ਇਹ ਨਾ ਮੁੜ ਕੇ ਇੱਥੇ ਲੱਭੇ ਕੋਈ ਨਾ, ਪ੍ਰਾਹੁਣੇ ਵਿਚਾਰਿਆਂ ਦੇ ਉਦਾਂ ਰਹਿ ਜਾਣ?
ਕਸ਼ਮੀਰੀ ਵੇਟਰ ਮਿਲਣਗੇ ਆਪਾਂ ਨੂੰ।
ਅੱਛਾ।
ਹਾਂਜੀ, ਕਸ਼ਮੀਰੀ ਆਉਣਗੇ। ਆਮ ਵੇਟਰ ਕਈ ਕੈਟਰਿੰਗ ਵਾਲੇ ਆਮ ਪੰਜਾਬੀ ਵੇਟਰ ਕਰ ਲੈਂਦੇ, ਉਹ ਕਦੀ ਭੂਆ ਦੇ ਅਗਾੜੀ ਪਲੇਟ ਆਉਂਦੇ, ਕਦੀ ਮਾਮੇ ਦੇ ਅਗਾੜੀ ਪਲੇਟ ਆਉਂਦੇ। ਕਸ਼ਮੀਰੀ ਬੰਦੇ ਆਉਂਦੇ, ਇਹਨਾਂ ਨੂੰ ਕੋਈ ਪਤਾ ਨਹੀਂ ਆ। ਇਹਨਾਂ ਦੀ ਦਿਹਾੜੀ ਪੂਰਾ 800-800 ਰੁਪਏ ਦਿਹਾੜੀ ਦੇਈਦੀ ਇਹਨਾਂ ਦੀ।
ਅੱਛਾ।
ਹਾਂ, ਸਾਡੀ ਕੈਟਰਿੰਗ ਦੇ ਨਾਲ ਤੁਹਾਨੂੰ ਪੈਲਸ, ਕੋਈ ਵੀ ਗੁਰਦਾਸਪੁਰ ਦਾ ਪੈਲਸ 20,000 ਰੁਪਏ ਸਸਤਾ ਮਿਲੂ। ਪਹਿਲਾਂ ਤੁਸੀਂ ਟਰਾਈ ਕਰ ਲਓ ਪੈਲਸ ਦੀ। ਹਾਂਜੀ, ਜੇ 2 ਲੱਖ ਵਾ ਤੇ ਅਸੀਂ 1,80,000 ਚ ਲੈ ਕੇ ਦੇਵਾਂਗੇ ਤੁਹਾਨੂੰ ਪੈਲਸ। ਹਾਂ, ਕੈਟਰਿੰਗ ਦੇ ਨਾਲ।
ਕੰਸੈਸ਼ਨ ਜਿਹੜੀ ਆ ਪੈਲਸ 'ਚ ਵੀ ਮਿਲਣੀ ਆ?
ਬਿਲਕੁਲ ਜੀ, ਮਿਲੂਗੀ, ਬਿਲਕੁਲ।
ਵਾਹ ਬਈ ਵਾਹ ਭਾਜੀ, ਤੁਸੀਂ ਮਹਾਰਾਜ ਇਹ ਫਾਇਦਾ ਜੇ ਰਾਣੇ ਤੇ ਗਾਨੇ ਵੀਰ ਦੀ ਕੈਟਰਿੰਗ ਕਰਨ ਦਾ।
ਹਾਂਜੀ।
ਪੈਲਸ ਵਿੱਚ ਵੀ ਤੁਹਾਨੂੰ 20,000 ਰੁਪਇਆ ਛਡਾ ਕੇ ਦੇਣਗੇ ਤੇ ਬਾਕੀ ਤੇ ਆਪਣਾ ਇਹਨਾਂ ਨੇ ਲੈਸ ਕਰਨਾ ਹੀ ਕਰਨਾ ਵਾ। ਤੇ ਬਾਕੀ ਇਹਨਾਂ ਦਾ ਰੇਟ ਤੁਸੀਂ ਬਾਅਦ ਚ ਵੇਖਿਓ ਕਿੰਨਾ ਰੇਟ ਦਿੰਦੇ ਆ ਤੁਸੀਂ। ਇੱਕ ਵਾਰੀ ਮਹਾਰਾਜ ਜਾਣਾ ਹੀ ਕਿਤੇ ਨਹੀਂ ਆ।
ਇਹ ਅੰਗੂਰ ਆ ਗਏ ਭਾਜੀ।
ਅੱਛਾ, ਇਹ ਅੰਗੂਰ ਆ ਗਏ ਭਾਜੀ?
ਹਾਂਜੀ, ਅੰਗੂਰ ਦੇਖੋ ਜੀ।
ਅੰਗੂਰ ਹੀ ਮਹਾਰਾਜ ਐਨ ਚੰਗੇ ਮੋਟੇ ਮੋਟੇ ਜੇ ਹੈਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਣੇ ਵਰਗੇ ਅੰਗੂਰ ਰੱਖੇ ਆ ਤੁਸੀਂ?
<laughs> ਹਾਂਜੀ, ਹਾਂਜੀ।
ਅੱਛਾ।
ਅੱਗੇ ਆ ਗਿਆ ਜੀ ਸ਼ਰਦਾ।
ਅੱਛਾ।
ਠੀਕ ਹੈ ਜੀ।
ਓਕੇ।
ਸ਼ਰਦਾ ਆ ਗਿਆ, ਠੀਕ ਆ, ਅਮਰੂਦ ਆ ਗਿਆ ਜੀ।
ਅੱਛਾ, ਅਮਰੂਦ ਭਾਜੀ ਇਹ ਕਿਹੜੇ ਆ?
ਇਹ ਇਲਾਹਾਬਾਦੀ ਅਮਰੂਦ ਜੀ।
ਇਹ ਫਿੱਕੇ ਜੇ ਤਾਂ ਨਹੀਂ ਜਿਹੜੇ, ਮਿਠਾਸ ਜੀ ਹੁੰਦੀ ਨਹੀਂ ਵਿੱਚ?
ਚੈੱਕ ਕਰਕੇ ਖਾ ਕੇ ਵੇਖੋ ਭਾਜੀ।
ਅੱਛਾ।
ਹਾਂਜੀ, ਹਾਂਜੀ।
ਵਾਹ ਬਈ ਵਾਹ, ਮਹਾਰਾਜ ਡਿਜ਼ਾਈਨ ਪੂਰੇ ਬਣਾਏ ਜੇ ਤੁਸੀਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਆਹ ਕੀ ਆ ਗਿਆ ਜੀ ਅੱਗੇ?
ਇਹ ਦਵਾਣਾ ਆ ਗਿਆ ਜੀ।
ਇਹ ਭਾਜੀ ਕੀ ਜਣ?
ਇਹ ਖਜੂਰ ਆ ਗਈ ਭਾਜੀ।
ਓਏ ਹੋਏ ਹੋਏ, ਮਹਾਰਾਜ ਇਹ ਕਿੱਥੋਂ ਦੀ ਆ?
<laughs> ਦੇਖ ਲਓ ਭਾਜੀ, ਬਾਹਰ ਦਾ ਇੰਪੋਰਟਡ ਸਾਰਾ ਸਮਾਨ ਆ ਜੀ, ਖਜੂਰ ਲਾਉਂਦਾ ਨਹੀਂ ਹੈਗਾ ਕੋਈ ਵੀ ਫਰੂਟ ਦੇ ਵਿੱਚ।
ਸਹੀ ਆ ਜੀ, ਸਹੀ ਆ।
ਹਾਂਜੀ, ਅੱਗੇ ਆ ਗਿਆ ਸੇਬ ਭਾਜੀ।
ਅੱਛਾ।
ਸੇਬ ਦੇਖੋ ਭਾਜੀ।
ਕੋਈ ਦਾਗੀ ਨਹੀਂ, ਕੋਈ ਇੰਪੋਰਟਡ ਸੇਬ ਆ ਜੀ।
ਵਾਹ ਦੇਖੋ ਜੀ। ਬਈ ਵਾਹ, ਸਹੀ ਹੈ ਮਹਾਰਾਜ, ਇਹ ਕਿਤੇ ਪੋਲੇ ਜਿਹੇ ਤੇ ਨਹੀਂ ਜੀ ਕਿਤੇ?
ਨਹੀਂ, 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 ਉਹ ਨਹੀਂ ਕੋਈ।
ਪੂਰਾ ਰਸ ਵਾਲਾ ਵਾ ਨਾ ਕੰਮ?
ਬਿਲਕੁਲ ਜੀ, ਬਿਲਕੁਲ। ਦੇਖੋ ਭਾਜੀ, ਇਮਲੀ ਇੰਪੋਰਟੈਂਟ ਆ ਗਈ ਜੀ।
ਅੱਛਾ।
ਹਾਂਜੀ, ਜੇ ਕੋਈ ਜ਼ਿਆਦਾ ਖਾ ਪੀ ਲਏ ਤਾਂ ਉਹਦੀ ਇਮਲੀ ਵੀ ਰੱਖੀ ਜੀ, ਸਾਰਾ ਕੁਝ।
ਇਮਲੀ ਵੀ ਰੱਖੀ ਆ ਨਾਲ?
ਬਿਲਕੁਲ ਜੀ, ਬਿਲਕੁਲ।
ਮਤਲਬ ਪਚਾ ਦੇਣਾ ਤੁਸੀਂ ਖਾਧਾ ਪੀਤਾ, ਗੱਲ ਕਾਹਦੀ ਆ।
ਹਾਂਜੀ, ਹਾਂਜੀ।
ਇੱਧਰ ਭਾਜੀ ਆ ਕੀ ਆ, ਬਹੁਤ ਜ਼ਿਆਦਾ ਲਪੇਟੇ ਜੇ ਰਜਾਈਆਂ ਦੇ ਵਿੱਚ?
ਭਾਜੀ ਦੇਖੋ, ਪੇੜੇ ਜੇ ਪੇੜੇ।
ਅੱਛਾ।
ਹਾਂਜੀ।
ਇਹ ਨਾਸਿਕ ਦੇ ਪੇੜੇ ਆ ਗਏ ਆ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇਹ ਆ ਗਿਆ ਅਮਰੂਦ।
ਇਲਾਹਾਬਾਦੀ ਅਮਰੂਦ ਆ ਗਿਆ ਜੀ, ਲੋਕਲ ਨਹੀਂ ਹੈਗਾ। ਆ ਗਿਆ ਡਰੈਗਨ ਆ ਗਿਆ ਭਾਜੀ।
ਵਾਹ ਬਈ ਵਾਹ।
ਠੀਕ ਆ।
ਇਹ ਆ ਗਿਆ ਡਰੈਗਨ ਫਰੂਟ।
ਡਰੈਗਨ ਆ ਗਿਆ ਜੀ। ਅੰਗੂਰ ਦੇਖੋ ਭਾਜੀ।
ਓਏ ਹੋਏ ਹੋਏ ਹੋਏ।
ਹਾਂਜੀ।
ਮਹਾਰਾਜ, ਅੰਗੂਰ ਹੀ ਭਾਜੀ ਚੰਗੇ ਤਗੜੇ।
ਇਹ ਕੈਟਰਿੰਗ ਵਾਲੇ ਇਦਾਂ ਦੇ ਥੋੜਾ ਪਾਉਂਦੇ ਆ ਜੀ।
ਸਹੀ ਹੈ ਜੀ।
ਖਿਲਾਉਂਦੇ ਕੈਟਰਿੰਗ ਵਾਲੇ।
ਵਾਹ ਬਈ, ਤੇ ਫਰੂਟ ਭਾਜੀ ਤੁਹਾਡਾ ਕਾਫੀ ਫਰੈਸ਼ ਆ ਮਹਾਰਾਜ।
ਬਿਲਕੁਲ ਜੀ, ਬਿਲਕੁਲ ਫਰੈਸ਼ ਆ ਜੀ।
ਬਾਕੀ ਇੱਧਰ ਦੇਖ ਸਕਦੇ ਜੇ ਤੁਸੀਂ, ਹੈਂ।
ਹਾਂਜੀ।
ਇਹ ਭਾਜੀ ਕੀ ਆ ਗਿਆ ਜੇ?
ਇਹ ਰਾਣੀ ਫਲ ਆ ਗਿਆ ਭਾਜੀ ਅੱਗੇ।
ਓਏ ਹੋਏ।
ਠੀਕ ਹੈ ਜੀ।
ਅਨਾਨਾਸ।
ਠੀਕ ਆ, ਅਨਾਨਾਸ ਆ ਗਿਆ।
ਸਮਾਨ ਮੁੱਕਣਾ ਨਹੀਂ ਚਾਹੀਦਾ, ਇਹ ਨਾ ਹੋਵੇ ਮੁੜ ਕੇ ਮੁੱਕ ਜੇ।
ਸ਼ਾਮ ਤੱਕ ਚੱਲੂਗਾ ਜੀ ਭਾਜੀ।
ਸ਼ਾਮ ਤੱਕ ਪੂਰਾ ਚੱਲੂਗਾ?
ਕੀਵੀ ਆ ਗਈ ਜੀ ਭਾਜੀ।
ਓਏ ਹੋਏ, ਨਿਊਜ਼ੀਲੈਂਡ ਵਾਲੀ।
ਪਰ ਲੋਡ। ਨਿਊਜ਼ੀਲੈਂਡ ਦੀ ਆ ਗਈ ਕੀਵੀ।
ਓਏ ਹੋਏ।
ਠੀਕ ਹੈ, ਸੰਤਰਾ ਆ ਗਿਆ ਭਾਜੀ।
ਓਕੇ।
ਡਰੈਗਨ ਆ ਗਿਆ ਭਾਜੀ, ਡਰੈਗਨ।
Dragon fruit.
ਹਾਂਜੀ, ਇਹ ਵਿਆਹ ਦੀ ਸ਼ਾਨ ਹੁੰਦੀ ਜੀ ਭਾਜੀ ਡਰੈਗਨ।
ਓਏ ਹੋਏ ਹੋਏ।
ਹਾਂਜੀ, ਜੋ ਵੀ ਵੈਰਾਈਟੀ ਜਿੰਨੀ ਲੱਗੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਨਹੀਂ ਮੁੱਕਦੀ ਹੈਗੀ।
ਭਾਜੀ ਮੁੱਕਣੀ ਨਹੀਂ ਚਾਹੀਦੀ।
ਮੈਂ ਕਿਹਾ ਭਾਜੀ 12 ਵਜੇ ਸਟਾਰਟ ਕਰ ਲਓ, 5 ਵਜੇ ਤੱਕ ਰੱਖੋ, ਕੋਈ
ਕਿਸੇ ਵੇਲੇ ਪ੍ਰਾਹੁਣਾ ਕੋਈ ਲੇਟ ਆ ਜਾਂਦਾ ਵਾ ਤੇ ਇਹ ਮੁੜ ਕੇ ਉਲਾਂਭਾ ਨਾ ਦੇਵੇ ਵੀ ਆਈਟਮਾਂ ਮੁੱਕ ਗਈਆਂ।
ਜੋ ਕੈਟਰਿੰਗ ਦੇ ਵਿੱਚ ਸਭ ਚੀਜ਼ਾਂ ਇਦਾਂ ਲੱਗੀਆਂ ਰਹਿਣਗੀਆਂ, ਜੋ 12 ਵਜੇ ਸਟਾਲ ਚੱਲ ਰਹਿਣਗੇ, 5 ਵਜੇ ਤੱਕ ਲੱਗੇ ਰਹਿਣਗੇ। ਚਾਈਨੀਜ਼ ਆਈਟਮ ਲੱਗੀ ਆ ਜੀ ਆਪਣੀ।
ਅੱਛਾ।
ਹਾਂਜੀ।
ਉਹ ਵੀ ਆਈਟਮ ਹੈਗੀ ਆਪਣੇ ਕੋਲ?
ਬਹੁਤ ਜ਼ਿਆਦਾ ਜੀ, ਚਾਈਨੀਜ਼ ਆਈਟਮ ਦੇਖੋ ਭਰਿਆ ਪਿਆ ਜੀ।
ਕੀ ਕੀ ਆਈਟਮ ਲਾਤੀ ਅੱਛਾ, ਕੀ ਕੀ ਲਾਤਾ ਜੇ?
12 ਤੋਂ 13 ਦੀ ਵੈਰਾਈਟੀ ਆ ਜੀ। ਇਹ ਆ ਗਿਆ ਜੀ ਪਨੀਰ ਟਿੱਕਾ।
ਓਕੇ।
ਹਾਂਜੀ, ਚਾਂਪ ਆ ਗਈ ਜੀ, ਠੀਕ ਆ ਜੀ। ਇਹ ਚਾਂਪ ਦੂਜੀ ਆ ਗਈ ਜੀ, ਮਲਾਈ ਚਾਂਪ, ਠੀਕ ਆ ਜੀ। ਚੀਜ਼ ਰੋਲ ਆ ਗਏ ਜੀ।
ਅੱਛਾ।
ਮਸ਼ਰੂਮ ਆ ਗਈ ਜੀ। ਇਹਦੀ ਸਟਫਿੰਗ ਦੇਖੋ ਭਾਜੀ।
ਇਹ ਚ ਭਾਜੀ ਪਾਇਆ ਕੀ ਕੀ ਜੇ ਮਹਾਰਾਜ ਇਹਦੇ ਵਿੱਚ?
ਇਹਦੇ ਵਿੱਚ ਭਾਜੀ ਵੇਖੋ, ਪਨੀਰ ਦੀ ਸਟਫਿੰਗ ਹੁੰਦੀ ਭਾਜੀ ਇਹਦੀ।
ਵਾਹ ਬਈ ਵਾਹ।
ਹਾਂਜੀ।
ਸਹੀ ਆ ਮਹਾਰਾਜ, ਪੂਰਾ ਲੋਡਡ ਜੇ ਕੰਮ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਇੱਧਰ ਕੀ ਆ ਗਿਆ ਜੀ ਹੁਣ?
ਅੱਗੇ ਆ ਗਿਆ ਚੀਜ਼ ਚਿੱਲੀ ਆ ਗਿਆ ਭਾਜੀ।
ਓਏ ਹੋਏ ਹੋਏ।
ਠੀਕ ਆ ਜੀ, ਅੱਗੇ ਚਾਂਪ ਆ ਗਈ ਜੀ ਫਿਰ।
ਮਹਾਰਾਜ ਪੂਰੀ ਧੰਨ ਧੰਨ ਕਰਾਈ ਜੇ ਤੁਸੀਂ। ਇੱਧਰ ਕੀ ਆਈਟਮ ਜੇ?
ਵੈਜ ਕ੍ਰਿਸਪੀ ਆ ਗਈ।
ਓਕੇ।
ਹਾਂਜੀ।
ਇੱਧਰ ਭਾਜੀ ਕੀ ਲਾਤਾ ਜੇ?
ਚਾਈਨੀਜ਼ ਨੂਡਲ ਆ ਗਏ ਭਾਜੀ।
ਓਕੇ।
ਠੀਕ ਹੈ ਜੀ।
ਵਾਹ ਬਈ ਵਾਹ। ਤੇ ਭਾਜੀ ਜਿੰਨੀ ਵੀ ਆਈਟਮ ਸਾਰੀ ਫਰੈਸ਼ ਲਾਈ
ਸਾਰੀ ਫਰੈਸ਼ ਭਾਜੀ, ਨਾਲ ਨਾਲ ਹੀ ਤੁਹਾਡੇ ਸਾਹਮਣੇ ਦੇਖੋ। ਇੱਕ ਆਮ ਕੈਟਰਿੰਗ ਵਾਲੇ ਕਰਦੇ ਆ ਵੀ ਉਹ ਡਿਸਪੋਜ਼ਲ ਵਰਤਦੇ ਆ।
ਅੱਛਾ।
ਉਹ ਕੱਪੜੇ ਪਾਏ ਹੁੰਦੇ ਆ, ਜਦੋਂ ਮਾੜਾ ਮੋਟਾ ਚਟਨੀ ਡੁੱਲੇ ਤੇ ਉਹ ਥੱਲੇ ਚੱਲ ਗਈ ਜੀ।
ਠੀਕ ਆ।
ਆਹ ਸਾਰੀ ਪਲੇਟ ਵੀ ਦੂਜੀ ਵਰਤਦੇ ਜੀ ਅਸੀਂ, ਮਾਈਲਾਮੇਟ ਦੀ ਵਰਤੀ ਦੀ। ਇਹ ਭਾਜੀ ਆ ਗਈ ਕੌਫੀ ਦੀ ਆਈਟਮ। ਕੌਫੀ ਆ ਗਈ ਜੀ, ਮਸ਼ੀਨ ਦੇਖੋ ਭਾਜੀ।
ਕੌਫੀ ਭਾਜੀ ਕਿਹੜੀ ਕਿਹੜੀ ਦਿੰਦੇ ਜੀ ਤੁਸੀਂ?
ਭਾਜੀ ਗ੍ਰੀਨ ਟੀ ਪੀ ਲਓ, ਫਿੱਕੀ ਪੀ ਲਓ, ਮਿੱਠੀ ਪੀ ਲਓ, ਜਿਹੜੀ ਜਿੰਨੀ ਵੈਰਾਈਟੀ ਦੀ ਕਹੋਗੇ ਨਾ ਉਨੀ ਵੈਰਾਈਟੀ ਬਣ ਜਾਊਗੀ। 4 ਤੋਂ 5 ਲੱਖ ਦੀ ਮਸ਼ੀਨ ਆ ਭਾਜੀ।
ਅੱਛਾ।
ਹਾਂਜੀ, ਬਿਲਕੁਲ ਜੀ। ਇਹ ਭਾਜੀ ਮੌਕਟੇਲ ਆ ਗਿਆ ਆਪਣਾ ਜੀ।
ਇਹ ਮੌਕਟੇਲ ਦਾ ਕਾਊਂਟਰ ਆ ਗਿਆ ਮਹਾਰਾਜ?
ਮੌਕਟੇਲ ਦਾ ਆ ਗਿਆ ਜੀ।
ਓਏ ਹੋਏ ਹੋਏ।
ਕਾਊਂਟਰ ਦੇਖੋ ਭਾਜੀ, ਨਾਲ ਫਰੈਸ਼।
ਅੱਛਾ।
ਮੋਜੀਟੋ ਵਗੈਰਾ ਸਭ ਸਾਹਮਣੇ ਲਾਈਵ ਬਣਦਾ ਪਿਆ। ਇੱਕ ਗਲਾਸੀ ਦੇਖੋ ਭਾਜੀ ਮੌਕਟੇਲ ਵਾਲੀ, ਇੱਕ ਤਾਂ ਡਿਸਪੋਜ਼ਲ ਵਰਤਦੇ ਆ ਨਾ, ਡਿਸਪੋਜ਼ਲ ਨਹੀਂ ਵਰਤਦੇ ਆਪਾਂ ਜੀ।
ਅੱਛਾ।
ਗਲਾਸੀ ਕੱਚ ਦੀ ਦੇਖੋ ਭਾਜੀ।
ਇਹ ਕੱਚ ਦੀ ਆ ਮਹਾਰਾਜ?
ਫੈਂਸੀ ਗਲਾਸੀ ਹੈ ਜੀ ਭਾਜੀ।
ਇਹ ਕਿਤੇ ਭਾਜੀ ਟੁੱਟ ਟੱਟ ਗਈ ਤੇ ਕਿਤੇ ਪੈਸੇ ਨਾ ਪਾ ਦਿਓ ਘਰ ਵਾਲਿਆਂ ਨੂੰ।
ਨਹੀਂ ਜੀ ਮਹਾਰਾਜ, ਨਹੀਂ, ਨਹੀਂ, ਨਹੀਂ। ਜੂਸ ਆ ਗਿਆ ਭਾਜੀ ਆਪਣਾ।
ਅੱਛਾ।
ਫਰੈਸ਼ ਜੂਸ ਆ, ਨਾਲ ਨਾਲ ਲਾਈਵ ਚੱਲਦਾ ਪਿਆ ਜੀ।
ਓਏ ਹੋਏ ਹੋਏ।
ਇਹ ਨਹੀਂ ਵੀ ਕਈ ਪਤੀਲੇ ਭਰ ਕੇ ਪਹਿਲਾਂ ਕੱਢ ਛੱਡਦੇ, ਉਹ ਨਹੀਂ।
ਅੱਛਾ, ਇਹ ਕਿੰਨੂ ਦਾ ਜੂਸ ਆ?
ਕਿੰਨੂ ਦਾ ਜੂਸ ਆ ਜੀ।
ਮਹਾਰਾਜ ਤੁਸੀਂ ਤੇ ਧੰਨ ਧੰਨ ਕਰੀ ਜਾਣ ਡੇ ਭਾਜੀ, ਛਾਏ ਪਏ ਜੇ ਮਹਾਰਾਜ, ਐ ਫਰੈਸ਼ ਜੂਸ ਜੇ ਇੱਧਰ ਕਿੰਨੂ ਦਾ ਚੱਲਣ ਡਿਆ ਮਹਾਰਾਜ।
ਬਿਲਕੁਲ, ਧੰਨ ਧੰਨ ਕਰਾਉਣੀ ਪੈਂਦੀ
ਇਹ ਕੱਲਾ ਇਹ ਨਾ ਖੰਡ ਖੁੰਡ ਨਾ ਪਾ ਦਿਓ ਮੁੜ ਕੇ
ਨਹੀਂ, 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 ਨਾਲ ਨਾਲ ਲਾਈਵ ਚੱਲਦਾ ਪਿਆ ਜੀ, ਵਧੀਆ ਹੋਊਗਾ, ਤਾਜ਼ਾ ਜੂਸ ਆ ਜੀ। ਫੇਵਰੇਟ ਆਈਟਮ ਬੱਚਿਆਂ ਦੀ।
ਅੱਛਾ, ਸੈਂਡਵਿਚ ਆ?
ਸੈਂਡਵਿਚ, ਗ੍ਰਿਲ ਸੈਂਡਵਿਚ। ਓਏ ਹੋਏ। ਵੇਖੋ, ਨਾਲ ਨਾਲ ਸਟਫਿੰਗ ਹੁੰਦੀ ਪਈ ਜੇ, ਦੇਖੋ।
ਭਾਜੀ, ਸਟਫਿੰਗ ਪੂਰੀ ਐ ਲੋਡਡ ਰੱਖੀ ਜੇ।
ਪੂਰੀ, ਪੂਰੀ ਲੋਡਡ ਭਾਜੀ।
ਤੇ ਸੌਸਾਂ ਕਿਹੜੀਆਂ ਵਰਤਦੇ ਜੇ?
ਸੌਸਾਂ ਵਰਤੀਆਂ ਬੀਬਾ ਦੀਆਂ। ਵੇਖੋ ਭਾਈ, ਚੈੱਕ ਕਰੋ, ਇਹ ਨਹੀਂ ਵੀ ਕੋਈ ਕੈਟਰਿੰਗ ਕੀਤੀ ਆ ਤੇ ਹਲਕੀ ਪਾ ਦੋ ਸੌਸ। ਸੌਸ ਵਗੈਰਾ ਸਾਹਮਣੇ ਤੁਹਾਡੇ ਲਾਈਵ ਚੱਲਦਾ ਪਿਆ ਜੀ।
ਪੂਰੇ ਜਿਹੜੇ ਰੈਸਟੋਰੈਂਟ 'ਚ ਵਰਤਦੇ ਆ, ਬਸ ਉਹੀ ਆ, ਪੂਰੀ ਤੇ ਆਹ ਜੇ ਮਗਰ ਮਹਾਰਾਜ ਇੱਧਰ।
ਭਾਜੀ, ਰੈਸਟੋਰੈਂਟ ਵਾਲਾ ਕੰਮ। ਇਹ ਦੇਖੋ ਭਾਜੀ, ਲਾਈਵ ਚੱਲਦਾ ਪਿਆ ਜੇ, ਪੀਜ਼ਾ ਬਣਦਾ ਪਿਆ ਜੇ।
ਓਏ ਹੋਏ ਹੋਏ।
ਬੱਚਿਆਂ ਦੀ ਪਸੰਦ ਆਏ ਪਹਿਲੀਆਂ, ਬੱਚਿਆਂ ਨੂੰ ਮੁੱਖ ਰੱਖਦੇ ਹੋਏ ਚੀਜ਼ਾਂ ਚੱਲਦੀਆਂ ਜੀ। ਆ ਵੀ ਭਾਜੀ ਆਟੇ ਦਾ ਜੇ, ਮੈਦੇ ਦਾ ਪੀਜ਼ਾ ਨਹੀਂ ਹੈਗਾ ਵੀ ਲੋਕਾਂ ਦੇ ਪੇਟ 'ਚ ਜੰਮਿਆ ਰਵੇ, ਆਟਾ ਜੇ।
ਅੱਛਾ, ਬੇਸ ਇਹਦਾ ਆਟੇ ਦਾ ਵਾ?
ਆਟੇ ਦਾ ਬੇਸ ਆ ਗਈ ਬੱਚਿਆਂ ਦੀ ਆਈਟਮ ਜੀ।
ਓਏ ਹੋਏ ਮਹਾਰਾਜ, ਆਈਟਮ ਤੇ ਆਈਟਮਾਂ ਸੁੱਟੀਆਂ ਜੇ।
ਮੋਮੋਜ਼ ਆ ਗਏ ਜੀ, ਮੋਮੋਜ਼। ਬਿਲਕੁਲ ਜੀ, ਬਿਲਕੁਲ। ਵੇਖੋ।
ਇਹ ਕਾਹਦੀ ਸਟਫਿੰਗ ਆ?
ਸਟਫਿੰਗ ਦੇਖੋ ਇਹਨਾਂ ਦੀ।
ਓਏ ਹੋਏ, ਵੈਜਿਸ ਪੂਰੀਆਂ ਪਾਈਆਂ ਮਹਾਰਾਜ ਤੁਸੀਂ।
ਸਬਜ਼ੀਆਂ ਭਰਪੂਰ।
ਤੇ ਇੱਧਰ ਕੀ ਜੇ ਹੁਣ?
ਇਹ ਵੀ ਬੱਚਿਆਂ ਦੀ ਪਸੰਦ ਹੀ ਆ ਜੀ, ਬਜ਼ੁਰਗਾਂ ਦੀ, ਬੱਚਿਆਂ ਦੀ ਪਸੰਦ।
ਓਏ ਹੋਏ ਹੋਏ।
ਦੇਸੀ ਘਿਓ 'ਚ ਤਿਆਰ ਹੁੰਦੇ ਪਏ ਜੀ।
Sweet corn.
Sweet corn.
ਇਹ ਅਮਰੀਕਨ ਕਾਰਨ ਆ, ਕਿਹੜੇ ਆ?
ਬਿਲਕੁਲ ਜੀ, ਅਮਰੀਕਨ ਨਹੀਂ, ਅਮਰੀਕਨ। ਉਹ ਜੀ ਦੇਖੋ, ਟਿੱਕੀ ਦੇਖੋ ਪਹਿਲਾਂ ਜੀ, ਦਾਲ ਵਾਲੀ ਟਿੱਕੀ ਜੀ।
ਓਏ ਹੋਏ ਹੋਏ, ਲੱਛੇਦਾਰ ਪੂਰੀ।
ਲੱਛੇਦਾਰ।
ਵਾਹ ਬਈ ਵਾਹ। ਤੇ ਇੱਧਰ ਮਹਾਰਾਜ ਤੇਲ ਵੀ ਵੇਖੋ।
ਫਰੈਸ਼ ਤੇਲ ਆ ਜੀ।
ਪੂਰਾ ਫਰੈਸ਼ ਜੇ ਹੈ।
ਹਾਂਜੀ, ਇੱਧਰ ਚਟਨੀ ਦੇਖੋ ਗੁੜ ਦੀ ਜੀ।
ਅੱਛਾ, ਇਹ ਗੁੜ ਦੀ ਚਟਨੀ ਦਿੰਦੇ ਨਾਲ?
ਹਾਂਜੀ, ਬਾਕੀ ਪੁਦੀਨੇ ਦੀ ਚਟਨੀ ਦੇਖੋ।
ਓਏ ਹੋਏ ਹੋਏ, ਇਹਦਾ ਨਾਲ ਜੇ ਇੱਧਰ ਮੂਲੀ ਮਹਾਰਾਜ, ਤੁਸੀਂ ਤੇ ਜਿਹੜੇ ਵੀਡੀਓ ਵੇਖਣ ਡਏ ਆ ਨਾ, ਮੂੰਹ 'ਚ ਪਾਣੀ ਲਿਆ ਦੇਣਾ ਵਾ।
ਪਾ ਕੇ, ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਇਹ ਭਾਜੀ ਕੀ ਤਿਆਰ ਹੋਣ ਡਿਆ ਜੀ ਇੱਧਰ?
ਡੋਸਾ ਤਿਆਰ ਹੁੰਦਾ ਪਿਆ ਜੀ। ਅੱਛਾ। ਸਭ ਦੇਖੋ ਇਹਦੀ।
ਓਏ ਹੋਏ ਹੋਏ ਮਹਾਰਾਜ।
ਮਸਾਲਾ ਡੋਸਾ ਜੀ।
ਵਾਹ ਬਈ ਵਾਹ।
ਬਾਕੀ ਸਿਹਤ ਨੂੰ ਖਿਲਵਾੜ ਕੋਈ ਨਹੀਂ, ਵਾਰ-ਵਾਰ ਇਹੀ ਕਹੀਦਾ, ਕੈਟਰਿੰਗ ਦੇ ਵਿੱਚ ਮਾਸਕ ਵਗੈਰਾ ਤੁਹਾਨੂੰ ਦਿਖਣਗੇ ਸਾਰੇ ਕਾਰੀਗਰਾਂ ਦੇ ਪਾਏ।
ਸਹੀ ਆ, ਪੂਰਾ ਵੀਰ ਨੇ ਮੂੰਹ ਢੱਕਿਆ ਜੇ।
ਇੱਕ ਵਾਰੀ ਕਾਊਂਟਰਾਂ ਨੂੰ ਝਾਤੀ ਮਰਾ ਦਿਓ ਜੀ, ਕਾਊਂਟਰ ਦੇਖੋ, ਇੱਕ ਵਾਰੀ ਕਿਤੇ ਆਮ ਟੇਬਲਾਂ ਦੇ ਉੱਤੇ ਸਜਾ ਦਿੰਦੇ ਨਾ।
ਸਹੀ ਹੈ ਜੀ।
ਕਾਊਂਟਰ ਜੀ, ਆਹ ਸਬਜ਼ੀ ਹੈਗੀ ਜੀ।
ਅੱਛਾ, ਇਹ ਸਾਂਬਰ ਆ ਗਿਆ ਜੀ?
ਸਾਂਬਰ ਆ ਗਿਆ ਜੀ।
ਵਾਹ ਬਈ ਵਾਹ।
ਸਾਂਬਰ ਦੀ ਸਬਜ਼ੀ ਫਰੈਸ਼ ਆ ਗਈ ਜੀ।
ਮਹਾਰਾਜ, ਪੂਰੀ ਖੁਸ਼ਬੂ ਪੂਰੀ ਜ਼ਬਰਦਸਤ ਆਈ ਜੇ। ਤੇ ਇਹ ਕਾਹਦੀ ਜੇ ਚਟਨੀ?
ਹਾਂਜੀ, ਚਟਨੀ ਆ ਗਈ ਇਹ ਡੋਸੇ ਦੀ।
ਇਹ ਨਾਰੀਅਲ ਦੀ?
ਇਹ ਨਾਰੀਅਲ ਦੀ, ਭਰਪੂਰ ਨਾਰੀਅਲ ਦੀ। ਪਾਪੜੀ ਚਾਟ ਆ ਗਿਆ ਜੀ। ਅੱਛਾ। ਹਾਂਜੀ, ਇਹ ਭੱਲੇ ਦੇਖੋ ਆਪਣੇ, ਇਹ ਪੂਰੇ ਪੋਲੇ ਜੇ ਦਾਲ ਵਾਲਾ ਭੱਲਾ ਜੇ, ਵੇਖੋ ਭੁਰਦਾ ਜਾਂਦਾ ਜੀ ਹੱਥ ਦੇ ਵਿੱਚ।
ਜੇ ਮਹਾਰਾਜ, ਹੈਂ?
ਬਿਲਕੁਲ ਜੀ, ਬਿਲਕੁਲ। ਆ ਪਾਪੜੀ ਵੀ ਦੇਖੋ, ਪੂਰੀ ਸਟਫਿੰਗ ਜੀ। ਅੱਛਾ। ਹਾਂਜੀ, ਪੂਰੀ ਭੁਰਦੀ ਪਈ ਜੀ।
ਵਾਹ ਬਈ ਵਾਹ।
ਇਹ ਵੀ ਪੁਦੀਨੇ ਵਾਲੀ ਜੀ ਤੇ ਇੱਕ ਗੁੜ ਦੀ ਜੇ ਨਾਲ ਇਹਦੇ ਵੀ।
ਸਪੈਸ਼ਲ ਭਾਜੀ ਗੁੜ ਦੀ ਹੁੰਦੀ ਹੈ ਚਟਨੀ?
ਹਾਂਜੀ, ਸਾਰੀ ਗੁੜ ਦੀ ਹੀ ਬਣਦੀ ਹੈ ਜੀ, ਪੁਦੀਨਾ ਭਰਪੂਰ ਹੁੰਦਾ ਜੀ। ਗੋਲ ਗੱਪਾਂ ਦਾ ਕਾਊਂਟਰ ਆ ਗਿਆ ਜੀ।
ਵਾਹ ਬਈ ਵਾਹ।
ਹਾਂਜੀ, ਕਾਂਜੀ ਆ ਗਈ ਜੀ ਦੋ ਤਰ੍ਹਾਂ ਦੀ। ਅੱਛਾ। ਇੱਕ ਖੱਟੀ ਮਿੱਠੀ ਜੀ, ਇੱਕ ਪੁਦੀਨੇ ਦੀ ਜੀ।
ਓਏ ਹੋਏ ਬਈ, ਨਿੰਬੂ ਤਰਨ ਡਏ ਜੇ ਮਹਾਰਾਜ ਪੂਰੇ।
ਤੇ ਗੋਲ ਗੱਪਾ ਵੀ ਦੋ ਤਰ੍ਹਾਂ ਦਾ ਜੀ ਸਰ।
ਅੱਛਾ।
ਗੋਲ ਗੱਪਾ ਦੋ ਤਰ੍ਹਾਂ ਦਾ ਆ ਗਿਆ, ਰਵੇ ਵਾਲਾ ਤੇ ਸੂਜੀ ਵਾਲਾ ਦੋਨੇ ਹੈਗੇ।
ਵਾਹ ਬਈ ਵਾਹ। ਤੇ ਇੱਧਰ ਵੇਖੋ ਮਹਾਰਾਜ, ਬੱਚੇ ਪੂਰੇ ਇੰਜੋਏ ਕਰਨ ਡਏ ਜੇ।
ਹਾਂਜੀ।
ਤੇ ਗੋਲ ਗੱਪਿਆਂ ਦੇ ਕਾਊਂਟਰ ਤੇ ਪੂਰੀਆਂ ਰੌਣਕਾਂ ਲਾਤੀਆਂ ਭਾਜੀ ਤੁਸੀਂ, ਹੈਂ।
ਬਿਲਕੁਲ ਜੀ, ਬਿਲਕੁਲ। ਨਿਊਡਲ ਆ ਗਏ ਜੀ, ਚੌਮਿਨ।
ਅੱਛਾ, ਇਹ ਇੱਧਰ ਨਿਊਡਲ ਦਾ ਆ ਗਿਆ ਕਾਊਂਟਰ ਭਾਜੀ।
ਸਬਜ਼ੀਆਂ ਦੇ ਭਰਪੂਰ, ਹਰੀਆਂ ਸਬਜ਼ੀਆਂ ਪੈਂਦੀਆਂ ਨਾਲ ਨਾਲ ਜੀ।
ਭਾਜੀ ਪੂਰੀ ਬਹਿ ਜਾ ਬਹਿ ਜਾ ਕਰਾਈ ਤੇ ਨਿਊਡਲ ਵੀ ਤੁਹਾਡੇ ਪਤਲੇ ਆ, ਬਰੀਕ ਪੂਰੇ, ਮੋਟੇ ਨਹੀਂ ਆ।
ਨਹੀਂ, ਬਰੀਕ ਨਿਊਡਲ।
ਇਹ ਤਾਂ ਕੈਟਰਿੰਗ ਆ ਤੇ ਫਾਹਾ ਨਹੀਂ ਵੱਢਿਆ।
ਨਹੀਂ ਜੀ, ਨਹੀਂ, ਨਹੀਂ, ਨਹੀਂ।
ਇੱਧਰ ਚੈੱਕ ਕਰੋ ਤੇ ਵੀਰ ਨੇ ਪੂਰੇ ਮਾਸਕ ਮੂਸਕ ਪਾਇਆ ਜੇ ਤੇ ਪੂਰਾ ਹਾਈਜੀਨਿਕ ਆ ਜੀ ਕੰਮ ਪੂਰਾ। ਤੇ ਆਈਟਮ ਭਾਜੀ ਹੋਰ ਹੈਗੀ ਆ ਕਿ ਜਾਂ ਖਤਮ ਹੋ ਗਿਆ ਕੰਮ?
ਜੀ, ਆਓ ਤੁਹਾਨੂੰ ਚਾਹ ਤੇ ਮਰਾਉਂਦੇ ਆ ਝਾਤੀ ਅੰਦਰ। ਅੱਛਾ। ਬਹੁਤ ਆਈਟਮ ਆ ਜੀ।
ਪਲੇਟਾਂ ਭਾਜੀ ਕਿਹੜੀਆਂ ਹੁੰਦੀਆਂ ਆਪਣੇ ਕੋਲ?
ਪਲੇਟ ਭਾਜੀ ਬੋਨ ਚਾਈਨਾ ਦੀ ਲੱਗਦੀ ਜੀ। ਅੱਛਾ। ਇਹ ਹੈਗੀ ਚਮਚ।
ਇਹ ਡਿਸਪੋਜ਼ੇਬਲ ਤੇ ਨਹੀਂ ਵਰਤਦੇ ਕਿਤੇ?
ਭਾਜੀ, ਡਿਸਪੋਜ਼ਲ ਦਾ ਜ਼ਮਾਨਾ ਗਿਆ ਜੀ, ਵੇਖੋ ਖੜਕਦੀ ਪਲੇਟ। ਅੱਛਾ। ਬਿਲਕੁਲ ਜੀ, ਬਿਲਕੁਲ, ਚੀਨੀ ਦੀ ਬੋਨ ਚਾਈਨਾ ਦੀ ਪਲੇਟ ਲੱਗਦੀ।
ਵਾਹ ਬਈ। ਇੱਧਰ ਭਾਜੀ ਕਿਹੜੀ ਆਈਟਮ ਆ ਗਈ ਜੇ?
ਪੇਸਟਰੀ ਭਾਜੀ।
ਅੱਛਾ।
ਹਾਂਜੀ, ਪੇਸਟਰੀ ਵੀ ਤਿੰਨ ਤਰ੍ਹਾਂ ਦੀ ਹੈਗੀ ਜੀ ਭਾਜੀ।
ਅੱਛਾ, ਤਿੰਨ ਫਲੇਵਰ ਦਿੱਤੇ ਤੁਸੀਂ ਪੇਸਟਰੀ 'ਚ?
ਹਾਂਜੀ।
ਵਾਹ ਬਈ ਵਾਹ।
ਕੇਕ ਵਗੈਰਾ ਆ ਗਏ ਜੀ। ਅੱਛਾ। ਹਾਂਜੀ, ਸਵੀਟ ਆ ਗਈ ਜੀ। ਉਹ ਮਤਲਬ ਕੋਈ 25 ਤੋਂ 30 ਤਰ੍ਹਾਂ ਦੀ ਮਠਿਆਈ ਮਿਲੂਗੀ ਆਪਣੇ ਕੋਲ।
25 ਤੋਂ 30 ਤਰ੍ਹਾਂ ਦੀ ਮਠਿਆਈ।
ਬਿਲਕੁਲ ਜੀ, ਬਿਲਕੁਲ।
ਓਏ ਹੋਏ ਹੋਏ ਹੋਏ।
ਚਮਚਮ ਆ ਗਿਆ ਜਿੱਦਾਂ।
ਠੀਕ ਹੈ, ਚਮਚਮ ਦੇਖੋ, ਕੁਆਲਿਟੀ ਦੇਖੋ ਚਮਚਮ ਦੀ। ਰਸਗੁੱਲਾ ਆ ਗਿਆ ਜੀ।
ਓਏ ਹੋਏ ਹੋਏ।
ਕਲਾਕੰਦ ਆ ਗਈ ਜੀ।
ਇਹ ਕਲਾਕੰਦ ਭਾਜੀ ਤੁਹਾਡੀ ਬਹੁਤ ਦੂਰ ਦੂਰ ਤੱਕ ਮਸ਼ਹੂਰ ਜੇ ਮਹਾਰਾਜ, ਇਹ ਸਪੈਸ਼ਲ ਪਵਾਉਂਦੇ ਆ।
ਬਿਲਕੁਲ ਜੀ, ਬਿਲਕੁਲ, ਸਪੈਸ਼ਲ ਬਰਫੀ ਹੈ ਜੀ ਭਾਜੀ।
ਵਾਹ ਬਈ ਵਾਹ।
ਹਾਂਜੀ, ਅੱਗੇ ਆ ਗਿਆ ਮਿਲਕ ਕੇਕ।
ਓਕੇ।
ਇਹ ਪਾਲਕ ਆ ਗਈ ਜੀ।
ਅੱਛਾ, ਇਹ ਆ ਗਿਆ ਪਾਲਕ ਪਕੌੜਾ।
ਹਾਂਜੀ, ਪਾਲਕ।
ਮਹਾਰਾਜ, ਪੂਰੇ ਕੁਰਕੁਰੇ ਲੱਗਣ ਡਏ ਜੇ।
ਬ੍ਰੈਡ ਆ ਗਿਆ ਜੀ।
ਅੱਛਾ, ਇਹ ਬ੍ਰੈਡ ਪਕੌੜਾ ਆ ਗਿਆ ਜੀ।
ਬਿਲਕੁਲ ਜੀ, ਬ੍ਰੈਡ। ਗੋਭੀ ਹੈਗੀ ਜੀ, ਗੋਭੀ।
ਅੱਛਾ, ਇਹ ਗੋਭੀ ਵਾਲਾ ਆ ਗਿਆ ਜੀ।
ਫਿੰਗਰ ਆ ਗਿਆ ਜੀ।
ਅੱਛਾ, ਇਹ ਫਿੰਗਰ ਵਾਲਾ ਆ ਗਿਆ ਜੀ।
ਹਾਂਜੀ, ਹਾਂਜੀ, ਸਮੋਸੀ ਆ ਗਈ ਜੀ।
ਵਾਹ ਬਈ ਵਾਹ। ਤੇ ਇਹ ਚ ਸਟਫਿੰਗ ਭਾਜੀ ਕਿਹੜੀ ਜੇ?
ਸਟਫਿੰਗ ਪਨੀਰ ਦੀ ਹੈ ਜੀ ਇਹਦੇ।
ਅੱਛਾ, ਪਨੀਰ ਪਾਇਆ, ਇਹ ਚ ਪਨੀਰ ਭਰਿਆ ਵਾ। ਵਾਹ ਬਈ ਵਾਹ। ਇੱਧਰ ਆ ਗਿਆ ਜੀ ਸਪਰਿੰਗ ਰੋਲ।
ਹਾਂਜੀ, ਪਨੀਰ ਆ ਗਿਆ ਜੀ।
ਇਹ ਪਨੀਰ ਆ ਗਿਆ। ਇੱਧਰ ਭਾਜੀ ਕੀ ਜੇ ਹੁਣ?
ਇਹ ਪਨੀਰ ਆ ਗਿਆ ਜੀ ਭਾਜੀ।
ਅੱਛਾ।
ਇਹ ਪਨੀਰ ਦੀ ਆ ਰੂੰ ਆ, ਵੇਖੋ ਇਹ ਭੁਰਦਾ ਇੱਧਰ ਵੇਖੋ।
ਓਏ ਹੋਏ ਹੋਏ।
ਮਿੰਟ ਚ ਭੁਰ ਜਾਂਦਾ ਜੀ।
ਵਾਹ ਬਈ ਵਾਹ।
ਜਾ ਕੇ ਮਿੰਟ ਪੁੱਟ ਭੁਰ ਜਾਂਦਾ। ਆਲੂ ਮੇਥੀ ਆ ਗਈ ਜੀ।
ਇਹ ਆ ਗਈ ਜੀ ਆਲੂ ਮੇਥੀ।
ਆਲੂ ਮੇਥੀ।
ਓਏ ਹੋਏ ਮਹਾਰਾਜ, ਪੂਰੇ ਮਸਾਲੇ ਵੇਖੋ, ਪੂਰੇ ਐ ਲੋਡਡ ਰੱਖੇ ਜੇ ਭਾਜੀ ਨੇ।
ਅੱਗੇ ਆ ਗਿਆ ਸਟੈਪ ਪਨੀਰ। ਦੇਖੋ, ਇਹਦੇ ਸਟਫਿੰਗ ਪੁਦੀਨੇ ਦੀ ਹੁੰਦੀ ਹੈ ਜੀ। ਵੇਖੋ ਜੀ।
ਓਏ ਹੋਏ ਹੋਏ ਮਹਾਰਾਜ, ਪੂਰੀ ਭਾਜੀ ਤੁਸੀਂ ਤੇ ਬਹਿ ਜਾ ਬਹਿ ਜਾ ਕਰਾਈ ਜੇ ਮਹਾਰਾਜ।
ਅੱਗੇ ਮਨਚੂਰੀਅਨ ਆ ਗਿਆ ਜੀ।
ਅੱਛਾ, ਇਹ ਮਨਚੂਰੀਅਨ।
ਭਰਪੂਰ ਭਰਪੂਰ ਸਬਜ਼ੀਆਂ ਜੀ।
ਵਾਹ ਬਈ ਵਾਹ।
ਸੋਸਾਂ ਵਗੈਰਾ ਸਾਰੀਆਂ ਵਧੀਆ ਵਰਤੀਆਂ ਭਾਜੀ ਇਹਦੇ।
ਓਏ ਹੋਏ ਹੋਏ ਹੋਏ।
ਅੱਗੇ ਆ ਗਈ ਆਪਣੀ ਚਟਨੀ ਆ ਗਈ ਗੁੜ ਦੀ ਭਾਜੀ।
ਅੱਛਾ, ਇਹ ਗੁੜ ਦੀ ਚਟਨੀ ਲੱਗੀ ਜੇ ਨਾਲ।
ਗੁੜ ਦੀ ਆ, ਵੇਖੋ ਕਿਦਾਂ ਟੁੱਟਦੀ ਲੀਰ ਇਹਦੀ।
ਮਹਾਰਾਜ, ਪੂਰੀ ਜੈ ਜੈਕਾਰ ਕਰਾਈ ਤੁਸੀਂ।
ਪੁਦੀਨੇ ਦੀ ਆ ਗਈ ਜੀ ਚਟਨੀ।
ਅੱਛਾ, ਇੱਧਰ ਆ ਗਈ ਪੁਦੀਨੇ ਵਾਲੀ।
ਪੁਦੀਨਾ ਆ ਗਈ ਜੀ, ਹਾਂਜੀ, ਹਾਂਜੀ।
ਵਾਹ ਬਈ ਵਾਹ।
10 ਤਰ੍ਹਾਂ ਦੇ ਸਨੈਕਸ ਲੱਗੇ ਜੀ, ਠੀਕ ਹੈ ਜੀ। ਤੇ ਬਾਕੀ ਜਿੰਨਾ ਵੀ ਮੈਨੂ ਵੇਖ ਕੇ ਜੇ 12 ਕਰਨੇ, 14 ਕਰਨੇ, ਉਹ ਜਿੰਨੇ ਮਰਜ਼ੀ ਹੋ ਸਕਦੇ, 10 ਤਰ੍ਹਾਂ ਦੇ ਪਕੌੜੇ ਦਿੱਤੇ ਅੱਜ। ਲਓ ਭਾਜੀ, ਮੇਨ ਕੋਰਸ ਆ ਗਿਆ ਜੀ ਆਪਣਾ।
ਇਹ ਭਾਜੀ ਲਾਤੀ ਜੀ ਰੋਟੀ ਹੁਣ?
ਲੱਗ ਗਈ ਰੋਟੀ ਭਾਜੀ, ਆ ਗਿਆ ਸੈਲਡ ਆ ਗਿਆ ਜੀ। ਵੇਖੋ, ਇਹ ਨਹੀਂ ਵੀ ਮੰਡੀ ਚੋਂ ਲਿਫਾਫੇ ਭਰੇ ਚੁੱਕ ਕੇ ਲਾ ਤੇ, ਸਜਾ ਕੇ ਲਾਉਣਾ ਪੈਂਦਾ ਜੀ ਪੂਰਾ ਕੁਆਲਿਟੀ ਵਾਈਜ਼।
ਓ ਵਾਹ ਬਈ ਵਾਹ।
ਪੂਰਾ ਫਰੈਸ਼ ਸਲਾਦ ਜੀ।
ਇਹ ਕੀ ਕੀ ਜੇ ਭਾਜੀ ਇੱਧਰ?
ਭਾਜੀ ਦੇਖੋ ਜੀ, ਆ ਗਿਆ ਪਾਸਤਾ ਆ ਗਿਆ ਜੀ। ਅੱਛਾ। ਕਰੀਮ ਵਾਲਾ ਪਾਸਤਾ ਆ ਗਿਆ ਜੀ।
ਓਏ ਹੋਏ ਹੋਏ।
ਇਹ ਆ ਗਿਆ ਪਿਆਜ਼ ਆ ਗਿਆ ਜੀ।
ਇੱਧਰ ਆ ਗਈ ਮੂਲੀ।
ਆ ਗਈ ਜੀ, ਹਾਂਜੀ।
ਵਾਹ ਬਈ।
ਖੀਰਾ ਆ ਗਿਆ ਜੀ ਭਾਜੀ, ਚਾਈਨਾ ਦਾ ਖੀਰਾ ਜੇ ਟੌਪ ਦਾ। ਅੱਛਾ। ਹਾਂਜੀ, ਆਹ ਮੂਲੀ ਦੋ ਤਰ੍ਹਾਂ ਦੀ, ਸਟੈਪ ਵੇਖੋ, ਕਟਾਈ ਵੇਖੋ ਇਹਦੀ।
ਓਏ ਹੋਏ ਹੋਏ।
ਹਾਂਜੀ, ਆਹ ਖੀਰੇ ਦੀ ਕਟਾਈ ਵੇਖੋ ਜੀ। ਮਕਰੋਨੀ ਆ ਗਈ ਜੀ, ਪਾਸਤਾ ਲਾਈ ਦਾ, ਇਹ ਬੱਚਿਆਂ ਦੀ ਫੇਵਰੇਟ ਚੀਜ਼ਾਂ ਜੀ।
ਇੱਧਰ ਆ ਗਈ ਮਕਰੋਨੀ ਤੇ ਪਾਸਤਾ।
ਹਾਂਜੀ, ਚਾਰ ਤੋਂ ਪੰਜ ਤਰ੍ਹਾਂ ਦਾ ਅਚਾਰ ਆ ਗਿਆ।
ਓਏ ਹੋਏ ਹੋਏ ਭਾਜੀ, ਇਹ ਕਿਹੜਾ ਜੇ ਮਹਾਰਾਜ?
ਵੇਖੋ ਜੀ, ਪੰਜ ਛੇ ਤਰ੍ਹਾਂ ਦਾ ਅਚਾਰ ਜੇ ਲਗਭਗ ਭਾਜੀ। ਆ ਕੇ ਵੇਖੋ, ਚਣੇ ਆ ਗਏ ਜੀ।
ਵਾਹ ਬਈ ਵਾਹ।
ਵੇਖੋ ਜੀ, ਵੇਖੋ ਘੋੜਿਆਂ ਦੀ ਦੌੜ ਜੇ।
ਓਏ ਹੋਏ ਹੋਏ।
ਹਾਂਜੀ, ਹਾਂਜੀ। ਇੱਧਰ ਆ ਗਈ ਚੁਕੰਦਰ, ਨਿੰਬੂ ਆ ਗਿਆ ਜੀ।
ਇਹ ਤੇ ਭਾਜੀ ਘੱਟੋ ਘੱਟ ਵੀ ਤੁਸੀਂ ਤੇ 14-15 ਤਰ੍ਹਾਂ ਦਾ ਸੈਲਡ ਲਾਤਾ ਜੀ ਮਹਾਰਾਜ।
ਬਿਲਕੁਲ, ਸੈਲਡ ਲਾਵਾਂਗੇ ਭਾਜੀ, ਵਧੀਆ ਵੈਰਾਈਟੀ ਦਵਾਂਗੇ ਤੇ ਗਾਹਕ ਫਿਰ ਭੱਜ ਕੇ ਆਉਂਦਾ ਜੀ। ਦੇਖੋ ਜੀ, ਮਟਰ ਵਿੱਚ ਬਰਿਆਨੀ ਪੂਰੀ ਬਣੀ ਜੀ ਚੌਲਾਂ ਦੀ।
ਵਾਹ ਬਈ ਵਾਹ ਮਹਾਰਾਜ, ਇੱਧਰ ਤਾਂ ਬਿਰਿਆਨੀ ਤਿਆਰ ਕਰਤੀ ਜੀ।
ਹਾਂਜੀ, ਆਹ ਜੀਰਾ ਰਾਈਸ ਆ ਗਏ ਜੀ।
ਅੱਛਾ, ਇਹ ਜੀਰਾ ਰਾਈਸ ਆ ਗਏ ਸਿੰਪਲ।
ਹਾਂਜੀ, ਹਾਂਜੀ, ਆ ਗਏ ਦਹੀਂ ਭੱਲੇ ਆ ਗਏ।
ਅੱਛਾ, ਇੱਧਰ ਆ ਗਿਆ ਜੀ ਦਹੀਂ ਭੱਲਾ।
ਦਹੀਂ ਭੱਲਾ ਆ ਗਿਆ।
ਮਹਾਰਾਜ, ਭੱਲੇ ਵੀ ਚੰਗੇ ਆ, ਤਗੜੇ ਜੇ।
ਬਿਲਕੁਲ ਜੀ, ਬਿਲਕੁਲ, ਭੱਲੇ ਚੰਗੇ ਪਾਏ ਆ ਜੀ। ਫਰੂਟ ਵਾਲਾ ਆ ਗਿਆ ਦਹੀਂ ਜੀ।
ਓਏ ਹੋਏ ਹੋਏ।
ਹਾਂਜੀ, ਹਾਂਜੀ।
ਵਾਹ ਬਈ ਵਾਹ, ਇੱਧਰ ਆ ਗਏ ਜੀ ਫਰੂਟ ਵਾਲਾ ਦਹੀਂ।
ਬਿਲਕੁਲ ਜੀ, ਬਿਲਕੁਲ।
ਇੱਧਰ ਕੀ ਜੀ ਭਾਜੀ ਹੁਣ?
ਇਹ ਆ ਗਿਆ ਜੀ ਕੜਾਹੀ ਪਨੀਰ ਭਾਜੀ।
ਓਏ ਹੋਏ ਹੋਏ, ਗ੍ਰੇਵੀ ਚੈੱਕ ਕਰੋ ਮਹਾਰਾਜ।
ਗ੍ਰੇਵੀ।
ਤੇ ਪਨੀਰ ਵੇਖੋ ਤਰਨ ਡਿਆ ਉੱਪਰ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਆਹ ਮਟਰ ਪਨੀਰ ਆ ਗਿਆ ਜੀ, ਪਾਲਕ ਪਨੀਰ ਆ ਗਿਆ ਭਾਜੀ।
ਓਕੇ।
ਦਾਲ ਮੱਖਣੀ ਜੀ, ਵੇਖੋ ਜੀ, ਮੱਖਣ ਤਰਦਾ ਪਿਆ ਜੀ ਉੱਤੇ। ਮਟਰ ਮਸ਼ਰੂਮ।
ਓਏ ਹੋਏ।
ਹਾਂਜੀ।
ਭਾਜੀ, ਆਈਟਮਾਂ ਬਹੁਤ ਮਹਾਰਾਜ ਦਿੱਤੀਆਂ ਜੇ ਤੁਸੀਂ।
ਬਹੁਤ ਜ਼ਿਆਦੀ ਹੈ ਜੀ, ਘੱਟੋ ਘੱਟ 12 ਤੋਂ 13 ਸਬਜ਼ੀਆਂ ਜੀ।
ਓਏ ਹੋਏ, ਇਹ ਨਹੀਂ ਆ ਵੀ ਜੇ ਮਾਇਆ ਲਈ ਹੈ ਤੇ ਦੇਣਾ ਕੁਛ ਨਹੀਂ ਆ।
ਨਹੀਂ ਜੀ ਨਹੀਂ, ਤਸੱਲੀ ਕਰਾਈ ਦੀ ਗਾਹਕ ਦੀ ਪੂਰੀ।
ਓਏ ਹੋਏ, ਇੱਧਰ ਕੀ ਜੇ?
ਦੇਖੋ ਜੀ, ਕੋਫਤੇ ਆ ਗਏ ਜੀ।
ਮਲਾਈ ਕੋਫਤਾ।
ਮਸਾਲਾ ਆ ਗਿਆ ਜੀ।
ਓਏ ਹੋਏ, ਥਿਕਨੈਸ ਵੇਖੋ ਮਹਾਰਾਜ ਇਹਦੇ ਵਿੱਚ। ਮਿਕਸ ਵੈਜ ਆ ਗਈ ਜੇ।
ਬਿਲਕੁਲ ਜੀ ਬਿਲਕੁਲ, ਤਾਜ਼ੀਆਂ ਸਬਜ਼ੀਆਂ ਆ ਗਈਆਂ ਜੀ, ਵੇਖੋ।
ਬਹਿ ਜਾ, ਬਹਿ ਜਾ ਕਰਾਈ ਜੇ ਮਹਾਰਾਜ। ਆ ਇੱਧਰ ਕੀ ਜੇ?
ਇਹ ਤਵੇ ਆ ਗਏ ਜੀ ਸਪੈਸ਼ਲ।
ਓਏ ਹੋਏ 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 ਹੋਏ।
ਬਿਲਕੁਲ ਜੀ ਬਿਲਕੁਲ, ਤਵੇ ਆ ਗਏ ਜੀ। ਅਰਬੀ ਆ ਗਈ ਜੀ।
ਅੱਛਾ, ਇਹ ਅਰਬੀ ਲਾਤੀ ਜੇ।
ਬਿਲਕੁਲ ਜੀ, ਅਰਬੀ ਆ ਗਈ, ਭਿੰਡੀ ਆ ਗਈ ਆ।
ਭਾਜੀ, ਕਾਹਨੂੰ ਗੱਲਾਂ ਕਰਾਤੀਆਂ ਤੁਸੀਂ ਮਹਾਰਾਜ।
ਅੱਗੇ ਆ ਗਿਆ ਜੀ ਆਲੂ ਸ਼ਿਮਲਾ।
ਓਏ ਹੋਏ ਹੋਏ।
ਦੇਖੀ, ਬੈਂਗਣ ਭਰ ਕੇ ਆ ਗਿਆ ਜੀ।
ਅੱਛਾ, ਇਹ ਬੈਂਗਣ ਆ ਗਏ ਜੇ ਭਰ ਕੇ।
ਬੈਂਗਣ ਭਰ ਕੇ ਆ।
ਇਹ ਮਤਲਬ ਚਾਰ ਤਵੇ ਦਿੱਤੇ ਆ ਤੁਸੀਂ ਟੋਟਲ?
ਹਾਂਜੀ, ਚਾਰ ਤਵੇ ਦਿੱਤੇ ਜੀ ਸਪੈਸ਼ਲ, ਘੱਟ ਤੋਂ ਘੱਟ 11-12 ਸਬਜ਼ੀਆਂ ਜੀ।
ਅੱਛਾ।
ਹਾਂਜੀ, ਵੈਰਾਈਟੀ ਫੁੱਲ ਦਿੱਤੀ ਗਾਹਕ ਨੂੰ ਜੀ। ਮੱਕੀ ਦਾ ਰੁਮਾਲੀ ਆ ਗਿਆ ਜੀ, ਸਿੰਪਲ ਰੋਟੀ ਆ ਗਈ ਜੀ।
ਤੇ ਲਓ ਜੀ, ਇੱਧਰ ਆ ਗਿਆ ਜੀ ਬਟਰ ਨਾਨ।
ਜਲੇਬੀ ਆ ਗਈ ਜੀ।
ਇਹ ਜਲੇਬੀ ਆ ਗਈ ਭਾਜੀ।
ਹਾਂਜੀ, ਜਲੇਬੀ ਆ ਗਈ ਜੀ ਛੋਟੀ ਛੋਟੀ।
ਹੈ ਵੀ ਭਾਜੀ ਪੂਰਾ ਬਰੀਕ ਸਾਈਜ਼ ਆ, ਮੋਟੀਆਂ ਮੋਟੀਆਂ ਨਹੀਂ ਜੇ ਕੱਢੀਆਂ।
ਬਿਲਕੁਲ ਜੀ ਭਾਜੀ, ਗਲੋਗਰਾਮ ਵਾਲੀ ਲੱਖਾ ਵਧੀਆ ਬਣੀ ਜੀ ਜਲੇਬੀ।
ਸਹੀ ਆ।
ਆ ਗਈ ਰਸਮਲਾਈ ਆ ਗਈ ਭਾਜੀ।
ਓਕੇ।
ਹਾਂਜੀ, ਗਜਰੇਲਾ ਆ ਗਿਆ ਜੀ।
ਆ ਬਈ ਵਾਹ, ਇੱਧਰ ਮਹਾਰਾਜ ਚੈੱਕ ਕਰੋ ਤੁਸੀਂ, ਖੋਆ ਵੇਖੋ ਕਿੱਦਾਂ ਉੱਪਰ ਐ ਤਰਨ ਡਿਆ ਜੀ। ਇੱਧਰ ਭਾਜੀ ਨੇ ਦਿੱਤੀ ਜੇ ਚਾਰ ਤਰ੍ਹਾਂ ਦੀ ਆਈਸਕ੍ਰੀਮ।
ਇਹ ਆਪਣਾ ਮੇਨ ਟੇਬਲ ਆ ਗਿਆ ਜੀ। ਮੇਨ ਟੇਬਲ ਤੇ ਨਾ ਕਰੈਕਰੀ ਆਪਾਂ ਗੋਲਡਨ ਹੀ ਦੇਈ ਦੀ ਭਾਜੀ।
ਓਕੇ।
ਹਾਂ, ਹਰੇਕ ਪ੍ਰੋਗਰਾਮ ਤੇ ਕਹਿੰਦੇ ਫ੍ਰੀ ਆ ਵਿੱਚ।
ਅੱਛਾ, ਇਹ ਨਾਲ ਇਨਕਲੂਡ ਆ ਵਿੱਚ ਹੀ?
ਬਿਲਕੁਲ।
ਇਹਦਾ ਕੋਈ ਚਾਰਜਸ
ਇਹਦਾ ਕੋਈ ਚਾਰਜ ਨਹੀਂ, ਇਨਕਲੂਡ ਲਾਉਣੀ ਹੀ ਲਾਉਣੀ ਹੈ ਜੀ।
ਅੱਛਾ।
ਹਾਂਜੀ, ਮੇਨ ਟੇਬਲ ਤੇ ਲੱਗ।
ਇਹ ਕਿੰਨੀਆਂ ਪਲੇਟਾਂ ਭਾਜੀ ਦਿੰਦੇ ਜੀ?
ਭਾਜੀ, 31 ਦਾ ਸੈੱਟ ਹੁੰਦਾ ਜੀ।
ਜੀ, ਅੱਜ ਦੀ ਗੈਦਰਿੰਗ ਕਿੰਨੇ ਬੰਦਿਆਂ ਦੀ ਤੇ ਅੱਜ ਇਹਨਾਂ ਕੋਲ ਤੁਸੀਂ ਕਿੰਨਾ ਚਾਰਜ ਲਿਆ ਜੇ?
ਅੱਜ ਦੀ ਗੈਦਰਿੰਗ ਲਗਭਗ ਭਾਜੀ ਕੋਈ 600 ਦੇ ਏੜ ਗੇੜ ਹੈਗੀ ਹੈ ਜੀ।
ਅੱਛਾ।
ਹਾਂਜੀ, ਤੇ 5 ਲੱਖ ਰੁਪਈਆ ਲਿਆ ਜੀ, ਲਗਭਗ 800 ਰੁਪਈਆ ਥਾਲੀ ਪੈ ਗਈ ਤੇ 100 ਤੋਂ ਪਲੱਸ ਆਈਟਮ ਪਾਈ।
ਤੇ ਆਈਟਮਾਂ ਤੇ ਭਾਜੀ ਤੁਹਾਡੀਆਂ ਇੰਨੀਆਂ ਐ ਵੀ ਅਸੀਂ ਗਿਣਦੇ ਗਿਣਦੇ ਥੱਕ ਗਏ ਜੇ।
ਭਾਜੀ, ਗਿਣਦੇ ਗਿਣਦੇ ਥੱਕ ਜਾਓਗੇ, ਬਾਕੀ ਵੈਰਾਈਟੀ ਤੁਹਾਨੂੰ ਪਿਓਰ ਮਿਲੂਗੀ, ਕਾਊਂਟਰ ਇੰਪੋਰਟੈਂਟ ਕਾਊਂਟਰ ਮਿਲਣਗੇ, ਸਫਾਈ ਵਾਲਾ ਕੰਮ ਮਿਲੂ, ਗਲਵਜ਼, ਮਾਸਕ ਹਰੇਕ ਵੇਟਰ ਨੇ ਪਾਇਆ ਹੋਊਗਾ। ਲਗਭਗ ਇਹਦੇ ਵਿੱਚ ਆਪਾਂ 50 ਵੇਟਰ ਆਪਾਂ ਦਿੱਤੇ ਪਏ ਇਹਨਾਂ ਨੂੰ, ਨੇਪਾਲੀ ਵੇਟਰ।
ਅੱਛਾ, 50 ਵੇਟਰ ਵੀ ਨਾਲ ਦਿੱਤੇ ਜੇ?
ਹਾਂਜੀ, ਵਿਦ ਮਟੀਰੀਅਲ ਕਰੀਦਾ ਜੀ ਸਾਰਾ, ਵਿੱਚੇ ਵੇਟਰ ਦੇਈਦੇ ਆ। ਜੇ ਕੋਈ ਡੀਜੇ ਦਾ ਕਰਨਾ ਹੋਵੇ, ਅੱਛਾ। ਚੁੰਨੀਆਂ ਦਾ ਕਰਨਾ ਹੋਵੇ, ਟੈਂਟ ਦਾ ਕਰਨਾ ਹੋਵੇ, ਕੋਈ ਜਾਗੋ ਵਾਲੇ, ਡੀਜੇ ਵਾਲੇ, ਹਰੇਕ ਚੀਜ਼ ਪ੍ਰੋਵਾਈਡ ਹੁੰਦੀ ਆ। ਜੇ ਕੋਈ ਬਾਹਰੋਂ ਵੀਰ ਭਰਾ ਆਉਂਦਾ ਜਿਹਨੂੰ ਇੱਥੇ ਨਹੀਂ ਨੌਲੇਜ ਹੈਗੀ, ਉਹ ਸਿੱਧਾ ਆਣ ਕੇ ਸਾਨੂੰ ਸੰਪਰਕ ਕਰੇ, ਉਹਨਾਂ ਦਾ ਸਾਰਾ ਪੈਕੇਜ ਹੀ ਕਰੀਦਾ। ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਣੇ ਘਰੋਂ 10 ਵਜੇ ਜਾਣ, ਜਾ ਕੇ ਦੇਖਣ ਵੀ ਚਾਹ ਲੱਗੀ ਆ। ਅੱਛਾ। ਇੱਥੋਂ ਤੱਕ ਇਹ ਵੀ ਕਰ ਦਿੰਦੇ ਆਪਾਂ ਵੀ ਉਹ ਸਾਰਾ ਪ੍ਰੋਗਰਾਮ ਕਰਕੇ 2 ਦਿਨ ਬਾਅਦ ਆਣ ਕੇ ਸਾਡਾ ਹਿਸਾਬ ਕਰ ਜਾਣ, ਕੋਈ ਗੱਲ ਨਹੀਂ ਆ, ਪੈਸੇ ਸਾਰੇ ਬਾਅਦ ਵਿੱਚ ਲੈ ਲਾਂਗੇ, ਕੋਈ ਗੱਲ
ਮੇਨ ਕੋਈ ਟੈਨਸ਼ਨ ਨਹੀਂ ਆ ਵੀ ਜਿੱਦਾਂ ਕਈ ਕਹਿੰਦੇ ਆ ਵੀ ਜਦੋਂ ਅੱਧਾ ਵਿਆਹ ਚੱਲਣ ਡਿਆ ਹੁੰਦਾ, ਵਿੱਚੇ ਫੋਨ ਕਰਨ ਡੈ ਪੈਂਦੇ ਆ ਵੀ ਆਪਾਂ ਨੂੰ ਮਾਇਆ ਜਮ੍ਹਾਂ ਕਰਾ ਦਿਓ ਤੁਸੀਂ, ਹਨਾ? ਉਦਾਂ ਦਾ ਕੋਈ ਚੱਕਰ ਨਹੀਂ ਆ।
ਗੱਲ ਨਹੀਂ ਹੈਗੀ, ਗਾਹਕ ਸੰਤੁਸ਼ਟੀ ਕਰੇ ਆਪਣੀ। ਹਾਂ, ਲੱਖ 2 ਲੱਖ ਰੁਪਇਆ ਸਾਈ ਜੋ ਹੁੰਦੀ ਆ, ਬਾਕੀ ਜਿਹੜਾ 4 ਬਚ ਗਿਆ, 3 ਬਚ ਗਿਆ, 2 ਬਚ ਗਿਆ, ਉਹ ਸਾਰਾ ਹੀ ਹੋਣ ਤੋਂ ਬਾਅਦ 2 ਦਿਨਾਂ ਬਾਅਦ ਆਣ ਕੇ ਆਪਣਾ ਦੁਕਾਨ ਤੇ ਆਣ ਕੇ
ਉਹ ਵਿਆਹ ਭੁਗਤਾਉਣ ਤੋਂ ਬਾਅਦ। ਵਾਹ ਬਈ ਮਹਾਰਾਜ, ਭਾਜੀ ਇਦਾਂ ਕੋਈ ਕਰਦਾ ਨਹੀਂ ਜਿੱਦਾਂ ਦੀ ਤੁਸੀਂ ਆਫਰ ਇਹਨੇ ਵੀਰ ਨੇ ਦੇ ਦਿੱਤੀ ਆ।
ਸਾਨੂੰ
ਨਹੀਂ ਤੇ ਕੈਟਰਿੰਗ ਵਾਲੇ ਵੇਖ ਲਓ ਵੀ ਅੱਧਾ ਵਿਆਹ ਹੋਇਆ ਹੁੰਦਾ ਤੇ ਪਹਿਲੋਂ ਮਾਇਆ ਮੰਗਣ ਡੈ ਪੈਂਦੇ ਆ।
ਬਿਲਕੁਲ ਜੀ ਬਿਲਕੁਲ, ਆਪਣੇ ਆਪ ਤੇ ਮਾਣ ਹੁੰਦਾ ਨਾ ਜੀ ਇਸ ਗੱਲ ਦਾ ਵੀ ਚੀਜ਼ ਕੰਮ ਕਰਕੇ ਵਧੀਆ ਦਵਾਂਗੇ ਤੇ ਕਿਸੇ ਨੇ ਕੋਈ ਪੈਸੇ ਮਾਰ ਨਹੀਂ ਲੈਣੇ। ਔਰ ਹੋਰ ਟ੍ਰੈਂਡ ਚੱਲ ਪਿਆ ਜੇ ਕੁੜੀਆਂ ਦਾ, ਹਲਦੀ ਦਾ, ਮਹਿੰਦੀ ਦਾ, ਸਾਰਾ ਹੀ ਜੋ ਵੀ ਇੰਕਲੂਡ, ਜਿੰਨੀ ਸਜਾਵਟ ਆ, ਕੋਈ ਘਰ ਦੀ ਭਾਜੀ ਆ, ਹਰੇਕ ਚੀਜ਼ ਆਪਣੇ ਕੋਲ ਮਿਲ ਜਾਂਦੀ, ਅਵੇਲੇਬਲ ਹੀ ਆ ਲਗਭਗ, ਵੀ ਕੋਈ ਬਾਹਰ ਜਾਣ ਦੀ ਲੋੜ ਨਹੀਂ ਗਾਹਕ ਨੂੰ।
ਸਹੀ ਹੈ। ਤੇ ਭਾਜੀ, ਜੇ ਕੋਈ ਆਪਣੀ ਵੀਡੀਓ ਵੇਖ ਕੇ ਤੁਹਾਡੇ ਕੋਲ ਆਊਗਾ ਤੇ ਉਹਨੂੰ ਕੀ ਡਿਸਕਾਊਂਟ ਕਰੋਗੇ ਜੀ?
ਵੀਡੀਓ ਵੇਖ ਕੇ ਆਊਗਾ, ਲਗਭਗ ਉਹਨੂੰ ਕੋਈ ਲਗਭਗ 10,000 ਰੁਪਈਆ ਤੁਹਾਡੇ ਕਹਿਣ ਤੇ ਹੋਰ ਲੈਸ ਹੋਊਗਾ।
ਓ ਵਾਹ ਬਈ ਵਾਹ!
ਹਾਂਜੀ, ਹਾਂਜੀ।
ਇਹ ਥੋੜਾ ਜਿਹਾ ਹੋਰ ਕਰੀਏ ਭਾਜੀ, ਅਜੇ ਘੱਟ।
ਕੋਈ ਗੱਲ ਨਹੀਂ, ਹੋਰ ਕਰ ਦਾਂਗੇ, 10 ਹੋਰ ਕਰ ਦਾਂਗੇ।
ਉਹ ਲਓ ਜੀ, 20,000 ਤੁਹਾਨੂੰ ਹੋਰ ਛਡਾਤਾ ਜੀ।
ਲੋਕੇਸ਼ਨ ਆਪਣੀ ਹੈਗੀ ਜੇ ਰਾਣਾ ਤੇ ਗਾਨਾ ਟੈਂਟ ਹਾਊਸ, ਘੁਮਾਣ।
ਠੀਕ ਹੈ ਜੀ।
ਮੰਡ ਦੇ ਪੰਪ ਲਾਗੇ, ਮਹਿਤਾ ਰੋਡ।
ਠੀਕ ਹੈ ਜੀ।
ਬਾਬੇ ਨਾਮਦੇਵ ਦੀ ਸਿੱਧੀ ਜਾਂਦੀ ਤਪੈਣਾ ਸਾਹਿਬ ਨੂੰ ਸੜਕ।
ਠੀਕ ਹੈ ਜੀ।
ਉੱਤੇ ਆਪਣੀ ਦੁਕਾਨ ਹੈਗੀ ਜੀ।
ਤੇ ਕੋਈ ਫੋਨ ਨੰਬਰ ਭਾਜੀ ਆਪਣਾ ਦੇ ਦਿਓ।
ਫੋਨ ਨੰਬਰ ਲਓ, 98728 54317, 99153 51323।